ਪ੍ਰਧਾਨ ਜੀ, ਅੱਜ ਦੇ ਕਾਰਜਕ੍ਰਮ ਬਾਰੇ ਦੱਸ ਦਿਓ ਤੇ ਨਿਯੁਕਤੀਆਂ ਕਿਹਨਾਂ ਕਿਹਨਾਂ ਦੀ ਕੀਤੀ ਗਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਜਿੰਨੇ ਵੀ Shiromani Akali Dal ਦੇ ਲੀਡਰ ਸਾਹਿਬਾਨ ਆਏ ਆ, ਸਾਰਿਆਂ ਦਾ ਪਹਿਲਾਂ ਧੰਨਵਾਦ ਕਰਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਵੱਲੋਂ Shiromani Akali Dal ਦੇ ਨਿਯੁਕਤੀਆਂ ਜਿਹੜੀਆਂ ਪਾਰਟੀ 'ਚ ਹੋਈਆਂ ਤੇ ਉਹਦੇ ਲਈ ਆਪਾਂ ਇੱਥੇ ਸਾਰੇ ਇਕੱਠੇ ਹੋਏ ਆ। ਜਿਵੇਂ ਕੁਝ ਦਿਨ ਪਹਿਲਾਂ ਭਾਈ ਸਾਹਿਬ ਨੂੰ ਹੁਸ਼ਿਆਰਪੁਰ ਸਿਟੀ 2 ਦਾ ਪ੍ਰਧਾਨ ਲਗਾਇਆ, ਉੱਥੇ ਸਾਡੇ ਛੋਟੇ ਵੀਰ ਸਤਵਿੰਦਰ ਸਿੰਘ ਵਾਲੀਆ, ਜਿਹੜੇ ਕਿ ਲੰਬੇ ਸਮੇਂ ਤੋਂ ਪਾਰਟੀ ਦੇ ਵਿੱਚ ਕੰਮ ਕਰ ਰਹੇ ਆ, ਸੀਨੀਅਰ ਵਾਈਸ ਪ੍ਰਧਾਨ ਵੀ ਸੀਗੇ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ, ਤੇ ਇਹਨਾਂ ਦਾ ਪਰਿਵਾਰ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਬਜ਼ੁਰਗ ਜਿਹੜੇ ਸਾਰੇ ਹੀ, ਬਹੁਤ ਲੰਬੀ ਇਹਨਾਂ ਦੀ Shiromani Akali Dal ਦੇ ਨਾਲ ਅਲਾਇੰਸ ਹੈ ਤੇ ਇਹਨਾਂ ਨੇ ਸਦਾ, ਜਿਹਨੂੰ ਆਪਾਂ ਕਈ ਵਾਰੀ ਕਹਿੰਦੇ ਆ ਕਿ ਟਕਸਾਲੀ ਅਕਾਲੀ, ਉਹ ਪਰਿਵਾਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਬਹੁਤ ਵਧੀਆ ਪੋਲੀਟੀਕਲ ਅਫੇਅਰ ਕਮੇਟੀ ਜਿਹੜੀ Shiromani Akali Dal ਦੀ ਹੈ, ਉਹਦਾ ਇਹਨਾਂ ਨੂੰ ਮੈਂਬਰ ਬਣਾਇਆ ਗਿਆ। ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਸਾਡਾ ਛੋਟਾ ਵੀਰ ਕੁਲਦੀਪ ਸਿੰਘ ਬੱਬੂ ਸੈਣੀ, ਜੋ ਕਿ ਬਹੁਤ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਕੰਮ ਕਰ ਰਿਹਾ, ਇਹ ਕਿਸਾਨ ਵਿੰਗ ਦਾ ਪ੍ਰਧਾਨ ਵੀ ਸੀ ਹੁਸ਼ਿਆਰਪੁਰ ਹਲਕੇ ਤੋਂ, ਸੀਨੀਅਰ ਵਾਈਸ ਪ੍ਰਧਾਨ ਵੀ ਸੀ Shiromani Akali Dal ਦਾ, ਸ਼ਹਿਰੀ ਦਾ, ਡਿਸਟ੍ਰਿਕਟ ਹੁਸ਼ਿਆਰਪੁਰ ਦਾ। ਇਹਨਾਂ ਨੂੰ ਜੋ Shiromani Akali Dal ਦੀ ਗਾਬੜੀਆ ਸਾਹਿਬ, ਜਿਸ ਦੇ ਬੈਕਵਰਡ ਕਲਾਸ ਦੇ ਪ੍ਰਧਾਨ ਨੇ, ਉਹਦੇ ਇਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਪੰਜਾਬ ਜਿਹੜਾ ਲਾਇਆ ਗਿਆ, ਇਹਨਾਂ ਨੂੰ ਵੀ ਮੈਂ ਬਹੁਤ ਬਹੁਤ ਵਧਾਈ ਦਿੰਦਾ। ਡਾਕਟਰ ਸਾਹਿਬ ਜਿਹੜੇ ਕਿ ਸਰਦਾਰ ਪਰਮਜੀਤ ਸਿੰਘ ਜੀ, ਜਿਹੜੇ ਅਸਲ 'ਚ ਲੰਬੇ ਸਮੇਂ ਤੋਂ ਪਾਰਟੀ ਲਈ ਵੀ ਕੰਮ ਕਰ ਰਹੇ ਆ ਤੇ ਧਾਰਮਿਕ ਤੌਰ ਤੇ ਵੀ ਬਹੁਤ ਮਜ਼ਬੂਤ ਨੇ, ਉਹਨਾਂ ਨੂੰ ਪਾਰਟੀ ਦਾ ਜਨਰਲ ਸਕੱਤਰ ਜਿਹੜਾ ਬੈਕਵਰਡ ਕਲਾਸ ਦਾ ਗਾਬੜੀਆ ਸਾਹਿਬ ਵੱਲੋਂ ਲਾਇਆ ਗਿਆ। ਇਹ ਸਾਰੀਆਂ ਨਿਯੁਕਤੀਆਂ ਜਿਹੜੀਆਂ ਇਹਨਾਂ ਦੀਆਂ ਪਾਰਟੀ ਪ੍ਰਤੀ ਕੰਮ, ਲੋਕਾਂ 'ਚ ਵਿਚਰਨ ਕਰਕੇ, ਤੇ ਇਹਦਾ ਜਿਹੜਾ ਵੱਡੀ ਗੱਲ ਹੈ ਕਿ ਜਿਹੜੀ ਹੁਣ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਜਿਹੜੀ ਪਾਰਟੀ 'ਚ ਇੱਕ ਬਹੁਤ ਵਧੀਆ ਜਿਹੜਾ ਮੈਸੇਜ ਜਾਊਗਾ ਕਿ ਜਿਹੜੇ ਲੋਕ ਪਾਰਟੀ ਨਾਲ ਕੰਮ ਕਰਦੇ ਨੇ, ਚਾਹੇ ਉਹ ਨੌਜਵਾਨ ਨੇ, ਚਾਹੇ ਉਹ ਬਜ਼ੁਰਗ ਨੇ, ਪਾਰਟੀ ਉਹਨਾਂ ਦਾ ਸਨਮਾਨ ਕਰਦੀ ਆ। ਇਹ ਵੱਧ ਤੋਂ ਵੱਧ ਜਿਹੜਾ ਕੰਮ ਪਾਰਟੀ ਦੇ ਲਈ ਇਹ ਕਰਨਗੇ, ਪਾਰਟੀ ਦੇ ਜਿਹੜੀਆਂ ਸਿਧਾਂਤਾਂ ਤੇ ਕੋਰ ਕਮੇਟੀ ਨੇ ਜਿਹੜੀ ਗੱਲ ਕੀਤੀ ਹੈ, ਉਹ ਸਿਧਾਂਤਾਂ ਤੇ ਚੱਲਦੇ ਹੋਏ, ਕਿਉਂਕਿ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਚਾਹੇ ਉਹ ਕਿਉਂਕਿ ਪੰਥ ਦੀ ਨੁਮਾਇੰਦਾ ਜਮਾਤ ਆ Shiromani Akali Dal, ਉਹਨਾਂ ਨੇ ਉਸ ਕੋਰ ਕਮੇਟੀ ਦੇ ਫੈਸਲੇ 'ਚ ਕਿਹਾ ਹੈ ਕਿ ਜਿਹੜੇ ਪੰਥਕ ਮਸਲੇ ਆ, ਜਿਹੜੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਮਸਲੇ ਆ, ਜਿਹੜੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਆ, ਜਿਹੜੇ ਬੰਦੀ ਸਿੰਘਾਂ ਨੂੰ ਛੱਡਣ ਦੀ ਗੱਲ ਹੈ ਤੇ ਸਭ ਤੋਂ ਵੱਡੀ ਜਿਹੜੀ ਆ ਕਿ ਕਿਸਾਨ ਜਿਹੜਾ ਉਹ ਉਹਨਾਂ ਦੇ ਜਿਹੜੇ ਮੁੱਦੇ ਆ, ਉਹ ਜਿਹੜੀ ਆ Shiromani Akali Dal ਪਿਛਲੇ ਲੰਬੇ 103 ਸਾਲਾਂ ਦੇ ਇਤਿਹਾਸ ਵਿੱਚ ਜਿੱਥੇ ਚੱਕੇ ਆ, ਉੱਥੇ ਇੱਥੇ ਵੀ ਹੁਣ ਇਹ ਚੱਕਣਗੇ। ਇਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਆ ਕਿ ਉਹ ਕੰਮ ਜਿਹੜਾ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ, ਸਾਰੀ ਲੀਡਰਸ਼ਿਪ ਨੇ, ਸਾਰਿਆਂ ਨੇ ਇਕੱਠੇ ਹੋ ਕੇ ਜਿਹੜੇ ਇਹਨਾਂ ਨੂੰ ਅਹੁਦੇ ਮਿਲੇ ਆ, ਉਹਦਾ ਜਿਹੜਾ ਉਹ ਇਹ ਆਪਣੇ ਵੱਲੋਂ ਵੀ ਹਾਰਡ ਵਰਕ ਕਰਕੇ ਪਾਰਟੀ ਨੂੰ ਜਿਤਾਉਣਗੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਥੇ ਪਹੁੰਚੇ ਹੋ।
ਜਿਹੜੀ ਜ਼ਿੰਮੇਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ, ਆਪਣੇ ਜਤਿੰਦਰ ਸਿੰਘ ਲਾਲੀ ਬਾਜਵਾ ਜੀ, ਧਾਮੀ ਸਾਹਿਬ ਨੇ ਮੇਰੇ ਸਿਰ ਦਿੱਤੀ ਆ, ਮੈਂ ਉਹਨੂੰ ਆਪਣੀ ਜਿਹੜੀ ਪੂਰੀ ਮਿਹਨਤ ਨਾਲ, ਲਗਨ ਨਾਲ ਨਿਭਾਵਾਂਗਾ। ਆਪ ਸਾਰਿਆਂ ਦਾ ਧੰਨਵਾਦ ਜਿਹੜਾ ਮੇਰੇ ਇਸ ਸਮੇਂ ਦੇ ਵਿੱਚ ਤੁਸੀਂ ਮੇਰੇ ਸਹਿਯੋਗੀ ਬਣ ਕੇ ਮੇਰੇ ਨਾਲ ਆਏ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।